ਹਸਪਤਾਲ ਦੇ ਵਿੱਚ ਪਹੁੰਚੀ ਪਿੰਡ ਦੀ ਲੜਾਈ, ਸਿਵਲ ਹਸਪਤਾਲ 'ਚ ਹੋਇਆ ਖੂਬ ਹੰਗਾਮਾ। Duty doctor ਨੇ ਫੋਨ ਕਰਕੇ ਸੱਦੀ Police. ਦਰਅਸਲ ਇਹ ਮਾਮਲਾ ਗਲੀਆਂ ਦੇ ਵਿੱਚ ਨਜਾਇਜ਼ ਕਬਜ਼ੇ ਨੂੰ ਲੈ ਕੇ ਆ, ਜੋ ਥੜੀਆਂ ਬਣਾਈਆਂ ਜਾਂਦੀਆਂ ਨੇ ਉਹਨਾਂ ਨੂੰ ਲੈ ਕੇ ਆ। ਤੁਹਾਨੂੰ ਦੱਸ ਦਈਏ ਕਿ ਕਪੂਰਥਲਾ ਦੇ ਫੱਤੂਡਿੰਗਾ ਵਿਖੇ ਦੋ ਧਿਰਾਂ ਦੇ ਵਿੱਚ ਇਹ ਲੜਾਈ ਹੋਈ, ਜਿਸ ਦੇ ਵਿੱਚ ਕੁਝ ਵਿਅਕਤੀ ਜ਼ਖਮੀ ਹੋਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਮੁੜ ਤੋਂ ਦੋਵੇਂ ਧਿਰਾਂ ਆਮੋ ਸਾਹਮਣੇ ਹੋਈਆਂ, ਜਿਸ ਤੇ Duty doctor ਨੇ Police ਨੂੰ ਫੋਨ ਕਰਕੇ ਸੱਦਿਆ। Police ਮੌਕੇ ਤੇ ਪਹੁੰਚੀ, ਕੁਝ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਕੁਝ ਮੌਕੇ ਤੋਂ ਫਰਾਰ ਹੋ ਗਏ। ਜੇਰੇ ਇਲਾਜ ਵਿਅਕਤੀ ਦੇ ਵੱਲੋਂ ਦੱਸਿਆ ਗਿਆ, ਜੋ ਪੰਚਾਇਤ ਮੈਂਬਰ ਯਾਨੀ ਕਿ ਜਾਂ ਸਰਪੰਚ ਦਾ ਬੇਟਾ ਕਹਿ ਲਈਏ, ਉਸਨੇ ਦੱਸਿਆ ਕਿ ਮੇਰੇ ਪਿਤਾ ਦੇ ਵੱਲੋਂ ਜੋ ਨਜਾਇਜ਼ ਕਬਜ਼ੇ ਸੀਗੇ ਗਲੀਆਂ ਦੇ ਵਿੱਚ ਹੋਏ, ਉਹਨਾਂ ਨੂੰ ਹਟਵਾਇਆ ਗਿਆ, ਪਰ ਦੂਜੀ ਧਿਰ ਦੇ ਬੰਦੇ ਨੇ ਉਹਨਾਂ ਦੇ ਇਸ ਕੰਮ ਦੇ ਵਿੱਚ ਵਿਘਨ ਪਾਇਆ ਅਤੇ ਨਜਾਇਜ਼ ਬਣਾਈ ਗਈ ਜੋ ਨਜਾਇਜ਼ ਤੋੜੇ ਗਏ ਸੀ ਥੜੇ ਨੂੰ ਮੁੜ ਤੋਂ ਬਣਾਇਆ ਗਿਆ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵੀ ਉਸਨੇ ਪਾਈ। ਪਹਿਲਾਂ ਇਹ ਵੀਡੀਓ ਦੇਖ ਲਿਓ।
ਲੈ ਵੀ ਮੈਂਬਰ ਪੰਚਾਇਤ ਫੱਤੂ ਢੀਂਗਾ ਆ ਬਣ ਗਈ ਜੇ, ਠੀਕ ਆ। ਹੁਣ ਜਿੱਦਣ ਢਾਣੀ ਹੋਈ ਨਾ ਤੇ ਦੱਸ ਕੇ ਢਾਇਓ ਹੁਣ, ਸਹੀ ਆ। ਹਾਂ, ਨਾਲੇ ਜੇਸੀਬੀ ਵਾਲ ਨੂੰ ਕਹੀਂ ਖਾ ਖੂ ਕੇ ਆਵੇ ਸਮਾਨ, ਸਹੀ ਆ। ਹਾਂ, ਤੇ ਨਾਲੇ ਆਪਣਾ ਸਮਾਨ ਸਮੂਨ ਨਾਲ ਲੈ ਕੇ ਆਇਓ, ਮੁੜ ਕੇ ਨਾ ਕਿ ਉਹ ਵੀ ਸਾਡੇ ਖਾਲੀ ਹੱਥੀ ਪੈ ਗਏ ਆ ਜਾਂ ਕੁਝ ਹੋ ਗਿਆ। ਹਾਂ, ਓਕੇ।
ਉਸ ਤੋਂ ਬਾਅਦ ਦੋਵੇਂ ਧਿਰਾਂ ਦੇ ਵਿੱਚ ਲੜਾਈ ਹੁੰਦੀ ਹੈ। ਇਹ ਲੜਾਈ ਹਸਪੀਟਲ ਦੇ ਵਿੱਚ ਪਹੁੰਚਦੀ ਹੈ ਅਤੇ ਉੱਥੇ ਦੋਵੇਂ ਧਿਰਾਂ ਫਿਰ ਆਹਮਣੋ ਸਾਹਮਣੇ ਹੁੰਦੀਆਂ ਨੇ। ਹੁਣ ਤੁਹਾਨੂੰ ਦੋਵੇਂ ਧਿਰਾਂ ਦਾ ਪੱਖ ਸੁਣਾ ਦਿੰਦੇ ਹਾਂ ਕਿ ਆਖਰ ਪੂਰਾ ਮਾਮਲਾ ਕੀ ਸੀ।
ਜੀ ਤੁਹਾਡਾ?
ਮੇਰਾ ਨਾਮ ਮਲੂਕ ਸਿੰਘ ਜੀ।
ਅੱਛਾ ਜੀ, ਕੀ ਝਗੜਾ ਕੀ ਹੋਇਆ ਤੁਹਾਡਾ?
ਸਰ, ਝਗੜਾ ਇੱਦਾਂ ਹੋਇਆ, ਆਪਣਾ ਸੋਸ਼ਲ ਵਰਕਰ ਆ, ਜੋ ਪਿੰਡ 'ਚ ਆਪਾਂ ਮਾੜੇ ਕੰਮ ਹੁੰਦੇ ਆ ਦੱਸਦੇ ਆ ਵੀ ਲੋਕਾਂ ਨੂੰ, ਬਈ ਨੈੱਟ 'ਤੇ ਆਪਾਂ ਸੋਸ਼ਲ ਵਰਕਰ ਪਾਉਂਦੇ ਸੋਸ਼ਲ ਸਾਈਟ 'ਤੇ ਕਿ ਪਿੰਡ 'ਚ ਆਹ ਮਾੜਾ ਕੰਮ ਇੱਦਾਂ ਵੀ ਆਪਣਾ ਹੋਣਾ ਚਾਹੀਦਾ, ਸਾਫ਼ ਸਫਾਈ ਹੋਣੀ ਚਾਹੀਦੀ ਪਿੰਡ 'ਚ, ਪਾਣੀ ਨਿਕਾਸੀ ਹੋਣੀ ਚਾਹੀਦੀ। ਉਹ ਜਿਹੜੀ ਸਾਡੀ ਉਹ ਪਾਰਟੀ ਪਿੰਡ ਦੇ ਸਰਪੰਚ ਆ ਮੌਜੂਦਾ ਲਖਬੀਰ ਸਿੰਘ ਉਰਫ ਭੁੱਲਾ, ਉਹਦਾ ਬੇਟਾ ਗੁਰਦੀਪ ਸਿੰਘ ਉਰਫ ਦੀਪ ਬਾਹਰੋਂ ਆਇਆ, ਇਹਨੇ 15-20 ਜਣੇ ਲਏ ਅੱਜ, ਮੇਰੇ 'ਤੇ ਹਮਲਾ ਕੀਤਾ। ਮੇਰੇ 'ਤੇ ਹਮਲਾ ਕਰਕੇ ਮੈਨੂੰ ਇਕੱਲੇ ਨੂੰ ਹੱਥਾਂ ਨੂੰ ਮਾਰਿਆ ਇਹਨਾਂ ਨੇ। ਉਸ ਤੋਂ 2 ਘੰਟੇ ਪਹਿਲਾਂ ਮੇਰੇ ਚਾਚਾ ਜੀ ਦਾ ਬੇਟਾ ਸੁਖਵਿੰਦਰ ਸਿੰਘ, ਉਸ 'ਤੇ ਉਹਨਾਂ ਹਮਲਾ ਕੀਤਾ। ਉਹਨੂੰ ਮੈਨੂੰ ਫੋਨ ਆਇਆ ਕਿ ਉਹਨੂੰ ਉਹ ਥਾਣੇ 'ਚ ਆ, ਅਤੇ ਮੈਂ ਪਿੰਡ ਦੇ ਲੰਬੜਦਾਰ ਨੂੰ ਨਾਲ ਲੈ ਕੇ ਅਤੇ ਥਾਣੇ ਜਾ ਰਿਹਾ ਸੀ, ਅਤੇ ਲੰਬੜਦਾਰ ਨੂੰ ਜਦੋਂ ਲੈ ਕੇ ਨਾਲ ਜਾ ਰਿਹਾ ਸੀ ਅਤੇ ਉਹਨਾਂ ਰਸਤੇ 'ਚ ਮੈਨੂੰ ਫੜ ਕੇ ਅਤੇ 15-20 ਜਾਣਿਆਂ ਨੇ ਕੁੱਟਿਆ ਆ ਅਤੇ ਮੇਰੇ ਦਾਤਰ ਵਗੈਰਾ ਉਹਨਾਂ ਮਾਰੇ ਆ। ਠੀਕ ਹੈ ਜੀ। ਇਹ ਕਹਿੰਦੇ ਜੀ ਜਿਹੜਾ ਪਿੰਡ 'ਚ ਅਸੀਂ ਮਾੜਾ ਕੰਮ ਹੁਣ ਅਸੀਂ ਕਰਨਾ ਆ, ਤੁਸੀਂ ਡੱਕ ਕੇ ਵਿਖਾਓ ਕਿੱਦਾਂ ਡੱਕ ਸਕਦੇ ਜੀ। ਠੀਕ ਹੈ ਜੀ।
ਤੇ ਇੱਥੇ ਐਮਰਜੈਂਸੀ ਵੀ ਤੁਹਾਡੇ ਤੇ ਹਮਲਾ ਹੋਇਆ ਕੋਈ?
ਸਰ, ਐਮਰਜੈਂਸੀ ਜਦੋਂ ਅਸੀਂ ਆਏ ਆ ਇੱਥੇ, 40-50 ਬੰਦੇ ਲੈ ਕੇ ਫਿਰ ਸਾਡੇ ਮਗਰ ਇੱਥੇ ਆਏ ਆ।
ਕੌਣ ਆਇਆ ਸੀ ਤੁਹਾਡੇ ਕੋਲ?
ਉਹ ਗੁਰਦੀਪ ਸਿੰਘ ਦੀਪ ਉਹਦਾ ਮੁੰਡਾ ਤੇ 15-20 ਜਣੇ ਲੈ ਕੇ ਫਿਰ ਆ 50 ਜਣੇ ਆਇਆ ਲੈ ਕੇ ਜਦੋਂ ਇੱਥੇ ਆ ਗਿਆ ਤੇ ਡਾਕਟਰ ਸਾਹਿਬ ਨੇ ਫੋਨ ਕੀਤਾ ਕੰਟਰੋਲ ਰੂਮ 'ਚ ਕਿ ਇੱਥੇ ਬੰਦੇ ਆਏ ਆ ਜੀ।
ਅੱਛਾ। ਹੂੰ।
ਬੰਦੇ ਆ ਕੇ ਤੇ ਉਹ ਫਿਰ ਕੰਟਰੋਲ ਰੂਮ ਵਾਲਿਆਂ ਨੇ ਉਹਨੂੰ ਅਰੈਸਟ ਕੀਤਾ ਜੀ। ਅਰੈਸਟ ਕਰਕੇ ਤੇ ਉਹ ਲੈ ਗਏ ਨੇ। ਪਰ ਜਿਹੜਾ ਗੁਰਦੀਪ ਸਿੰਘ ਆ, ਜਦੋਂ ਪੁਲਿਸ ਨੇ ਸਵੇਰੇ ਇਹਨੂੰ ਅਰੈਸਟ ਕੀਤਾ ਸੀ, ਮੇਰੇ ਚਾਚਾ ਜੀ ਦੇ ਬੇਟੇ ਨੂੰ ਉੱਥੇ ਅੰਦਰ ਅਰੈਸਟ ਕਰ ਲਿਆ, ਇਹਨੂੰ ਛੱਡਤਾ। ਜਦੋਂ ਇਹ ਛੱਡਤਾ, ਇਹਨੇ ਫਿਰ 15-20 ਜਣੇ 50 ਇਕੱਠੇ ਕਰਕੇ ਮੇਰੇ 'ਤੇ ਹਮਲਾ ਕੀਤਾ। ਜੇ ਸਵੇਰੇ ਇਹਨੂੰ ਪੁਲਿਸ ਨਾ ਉੱਥੇ ਥਾਣੇ 'ਚ ਨਾ ਛੱਡਦੇ ਤੇ ਮੇਰੇ ਨਾਲ ਇਹ ਵਾਕਾ ਨਾ ਹੁੰਦਾ। ਉਸ ਨੂੰ ਛੱਡਤਾ ਤੇ ਸੁਖਵਿੰਦਰ ਸਿੰਘ ਨੂੰ ਫੜ ਲਿਆ ਇਹਨਾਂ ਨੇ। ਜੇ ਉਹਨੂੰ ਦੋਵਾਂ ਨੂੰ ਅੰਦਰ ਰੱਖਦੇ ਉੱਥੇ, ਜੋ ਕਾਰਵਾਈ ਬਣਦੀ ਦੋਵਾਂ 'ਤੇ ਕਰਨੀ ਚਾਹੀਦੀ ਸੀ। ਉਹਨੂੰ ਮੁਲਾਜ਼ਮ ਨੇ ਜਸਵੀਰ ਸਿੰਘ SHO Fattu ਢਿੰਗੇ ਦੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਉਹਨੂੰ ਛੱਡਤਾ। ਝਗੜਾ ਡੱਕ ਸਕਦੇ ਸੀ, 7 ਵਜੇ ਦੋਵਾਂ ਦਾ ਕਰ ਦਿੰਦੇ ਸੀ, ਕੋਈ ਚੱਕਰ ਨਹੀਂ ਸੀ। ਪਰ ਪੁਲਿਸ ਦੀ ਅਣਗਹਿਲੀ ਦੇ ਕਾਰਨ ਹੀ ਸਾਰਾ ਕੁਝ ਹੋਇਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਦੱਸੋ ਕੀ ਕਰੀਏ ਜੀ, ਬੇੜਾ ਗਰਕ ਹੋਇਆ ਪਿਆ ਜੀ ਇਹਨਾਂ ਦਾ। ਠੀਕ ਹੈ, ਹੁਣ ਸਰਪੰਚ ਮੌਜੂਦਾ ਪਿੰਡ ਦੇ ਇਹ ਹਾਲਤ ਕਰਨ ਦੇ ਝਾੜੂ ਵਾਲੇ, ਦੱਸੋ ਕੀ ਕਰਾਂਗੇ ਆਪਾਂ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਕੀ ਝਗੜਾ ਕੀ ਹੋਇਆ ਤੁਹਾਡੇ ਪਿੰਡ 'ਚ?
ਝਗੜਾ ਸਰ ਪਿੰਡ ਦਾ ਜੀ ਵਿਕਾਸ ਦੇ ਵਾਸਤੇ ਨਾ ਨਜਾਇਜ਼ ਕਬਜ਼ੇ ਛੁਡਾ ਰਹੇ ਸੀ, ਜਿੱਦਾਂ ਪੁਲੀਆਂ ਨਾਲੀਆਂ ਤੇ ਬਣਾਈਆਂ ਕਾਫੀ ਬਾਹਰ ਲੋਕਾਂ ਨੇ, ਉਹ ਕਰਾ ਰਹੇ ਸੀ। ਤੇ ਆਪਣੇ ਦੂਸਰੇ ਆ ਆਪਣੇ ਨਾਲ ਇਲੈਕਸ਼ਨ ਐਂਟੀ ਪਾਰਟੀ ਲੜੀ ਸੀਗੀ, ਉਹ ਮਤਲਬ ਆਪਣਾ ਕੋਈ ਵੀ ਕੰਮ ਕਰਦੇ ਵਿੱਚ ਵਿਘਨ ਪਾਉਂਦੇ, ਕਾਫੀ ਵੀਡੀਓ ਪਾ ਰਹੇ, ਪੰਚਾਇਤ ਨੂੰ ਮੰਗਾਉਂਦੇ ਸੀ, ਆਇਓ ਖਾਲੀ ਹੱਥ ਨਾ ਆਇਓ, ਅਸੀਂ ਆਹ ਕਰ ਦਾਂਗੇ, ਵੀਡੀਓ ਆਪਣੇ ਕੋਲ ਸਾਰਾ ਕੁਝ ਹੈਗਾ ਆ। ਤੇ ਫਾਦਰ ਸਾਹਿਬ ਸਵੇਰੇ ਆ ਰਹੇ ਹੋਸਪਿਟਲ ਤੋਂ ਤੇ ਉਹਨਾਂ ਨੇ ਫਾਦਰ ਸਾਹਿਬ ਨੂੰ ਗਾਲੀ ਗਲੋਚ ਕੀਤਾ। ਫਿਰ ਮੈਂ ਥਾਣੇ ਅਸੀਂ ਗਏ ਸੀ ਤੇ ਥਾਣੇ ਆ ਕੇ ਮੇਰੇ ਗਲ ਪੈ ਗਏ ਆ ਜੀ। ਤੇ ਫਿਰ ਅਸੀਂ ਘਰੋਂ ਆ ਰਹੇ ਸੀ, ਫਿਰ ਸਾਡੇ ਰਾਹ 'ਚ ਗਲ ਪਏ ਹੋਏ। ਇਹ ਮੇਰਾ ਰਿਸ਼ਤੇਦਾਰ ਆਇਆ, ਇਹ ਕੋਲੋਂ ਲੰਘਦਾ ਪਿਆ, ਕਹਿੰਦਾ ਕੀ ਹੋਇਆ, ਤੇ ਇਹਦੇ ਵੀ ਕਾਫੀ ਇਹਨਾਂ ਸੱਟਾਂ ਲਾਈਆਂ ਆ ਜੀ।
ਭਾਜੀ, ਉਹ ਦੂਸਰੇ ਧਿਰ ਕਹਿੰਦੇ ਤੁਸੀਂ ਆਣ ਕੇ ਇੱਥੇ ਵੀ Civil Hospital ਵੀ ਤੁਹਾਡੇ ਬੰਦੇ ਆਏ ਆ।
ਉਹ ਮੈਨੂੰ ਦਾਖਲ ਇਹ ਕਹਿੰਦੇ ਸੀ ਤੈਨੂੰ ਮੈਂ Civil Hospital ਤੁਹਾਨੂੰ ਪਹੁੰਚਣ ਨਹੀਂ ਦੇਣਾ ਹੈਗਾ, ਤੈਨੂੰ ਰਾਹ 'ਚ ਹੀ ਮਾਰ ਦੇਣਾ, ਤੂੰ ਦਾਖਲ ਹੋਣਾ, ਤੁਹਾਨੂੰ ਮੈਂ ਪਰਚਾ ਕੋਈ ਕਾਰਵਾਈ ਨਹੀਂ ਕਰਨ ਦੇਣੀ, ਤੈਨੂੰ ਰਾਹ 'ਚ ਹੀ ਮਰਵਾ ਦੇਣਾ। ਉਹ ਮੁੰਡੇ ਮੈਨੂੰ ਛੱਡਣ ਆਏ ਸੀਗੇ।
ਅੱਛਾ ਜੀ।
ਹਾਂਜੀ।
ਉਹ 'ਚ ਵਿੱਚ ਕੋਈ ਬੰਦੇ ਵੀ ਅਰੈਸਟ ਹੋਏ ਪੁਲਿਸ ਵਾਲੇ?
ਹਾਂਜੀ।
ਬੱਚੇ ਵੀ ਕੋਈ ਅਰੈਸਟ ਹੋਏ ਆ?
ਉਹ ਇੱਥੋਂ ਲੈ ਗਏ ਉਹਨਾਂ ਨੂੰ ਫੜ ਕੇ, ਉਹ ਪਤਾ ਨਹੀਂ ਇਹਨਾਂ ਦਾ ਜਾਂ ਕੋਈ ਪੋਲੀਟੀਕਲ ਹੋਊਗਾ ਹੱਥ ਇਹਨਾਂ ਦੇ, ਉਹ ਕਾਫੀ ਮਤਲਬ ਲੈ ਗਏ ਆ ਮੁੰਡੇ ਨੂੰ। ਉਹ ਆਏ ਸੀ ਇੱਥੋਂ ਕਪੂਰਥਲੇ ਤੋਂ, ਨਾਲੇ ਪਾਣੀ ਪੂਣੀ ਚਾਹ ਵਗੈਰਾ ਦੇਣਗੇ ਮੈਨੂੰ।
ਅੱਛਾ ਭਾਜੀ, ਤੁਹਾਡਾ ਕੀ ਨਾਮ ਭਾਜੀ?
ਹਾਂਜੀ।
ਮੇਰਾ ਨਾਮ ਕਰਨਵੀਰ ਹੈ ਜੀ।
ਅੱਛਾ, ਕੀ ਗੱਲ ਕੀ ਹੋਈ ਹੈ?
ਗੱਲ ਕੋਈ ਵੀ ਨਹੀਂ, ਮੈਂ ਭਾਈ ਨਾਲ ਰਿਸ਼ਤੇਦਾਰ ਆਏ, ਮੈਂ ਤਾਂ ਆਪਦੇ ਪਿੰਡ ਨੂੰ ਚੱਲਿਆ ਸੀ, ਮੈਂ ਤਾਂ ਭਾਈ ਉਹਨਾਂ ਨਾਲ ਲੜਾਈ ਹੋਣ ਡਈ, ਮੈਂ ਭਾਈ ਉਹਨਾਂ ਕੋਲ ਰੁਕ ਗਿਆ ਜੀ। ਮੈਂ ਕਿਹਾ ਭਾਈ ਕੀ ਚੱਕਰ ਹੋਇਆ ਜੀ, ਇੱਦਾਂ ਪੁੱਛਣ ਡਿਆ, ਉਦੋਂ ਚਿਰ ਨੂੰ ਉਹਨਾਂ ਨੇ ਮੇਰੇ ਮਾਰਨ ਲੱਗ ਪਏ।
ਅੱਛਾ।
ਹਾਂਜੀ, ਆ ਮੇਰੇ ਸੱਟ ਲਾ ਤੀ ਇੱਥੇ ਉਂਗਲੀ ਦੇ ਵੀ, ਇੱਥੇ ਬਾਂਹ ਦੇ ਲਾ ਤੀ, ਇੱਥੇ ਮਾਰੀ।
ਇਸ ਸੰਬੰਧੀ ਡਾਕਟਰ ਦਾ ਕੀ ਕਹਿਣਾ ਹੈ, ਆਓ ਉਹ ਵੀ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ ਕਿ ਆਖਰ ਉਸ ਸਮੇਂ ਹੋਇਆ ਕੀ ਸੀ, ਉਹਨਾਂ ਨੂੰ ਪੁਲਿਸ ਕਿਉਂ ਸੱਦਣੀ ਪਈ।
ਮੇਰਾ ਨਾਮ ਡਾਕਟਰ ਰਾਹੁਲ।
ਸਰ, ਕੀ ਝਗੜਾ ਹੋਇਆ ਹੈ? ਫੱਤੂ ਢਿੰਗੇ ਦੇ ਇੱਕ ਬੰਦੇ ਆਏ ਆ ਇੱਥੇ ਵੀ, ਐਮਰਜੈਂਸੀ 'ਚ ਵੀ ਥੋੜ੍ਹਾ ਜਿਹਾ ਹੰਗਾਮਾ ਹੋਇਆ। ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਉਦੋਂ ਪੋਸਟਮਾਰਟਮ ਕਰਨ ਗਿਆ ਹੋਇਆ ਸੀਗਾ ਅਤੇ ਪਿੱਛੋਂ ਮੈਨੂੰ ਫੋਨ ਆਇਆ ਸੀ ਕਿ ਐਮਰਜੈਂਸੀ 'ਚ ਵੀ ਹੰਗਾਮਾ ਕਰਨ ਆਇਆ, ਕੋਈ ਦੋ ਪਾਰਟੀਜ਼ ਆਪਸ 'ਚ ਲੜਾਈ ਹੋ ਗਈ ਹੈਗੀ।
ਤੇ ਕੁਝ ਪਾਰਟੀਜ਼ ਆਪਸ 'ਚ ਇੱਥੇ ਵੀ ਲੜੇ, ਪਰ ਆਪਾਂ ਪੁਲਿਸ ਨੂੰ ਇਨਫੋਰਮ ਕਰਤਾ ਉਸੇ ਵੇਲੇ, ਪਰ ਉਸ ਤੋਂ ਬਾਅਦ ਸੋਲਵ ਹੋ ਗਿਆ ਮੈਟਰ।
ਸਰ, ਪੁਲਿਸ ਨੇ ਅਰੈਸਟ ਵੀ ਕੀਤੇ ਬੰਦੇ?
ਹਾਂਜੀ, ਐਕਚੁਅਲੀ ਮੈਂ ਉਸ ਟਾਈਮ ਇੱਥੇ ਨਹੀਂ ਸੀਗਾ, ਪਰ ਮੈਂ ਦੱਸਿਆ ਪੋਸਟਮਾਰਟਮ ਕਰਨ ਗਿਆ ਸੀ ਤੇ ਮੇਰੇ ਡਾਕਟਰ ਸਾਹਿਬ ਨਾਲ ਦੇ ਸੀਗੇ ਡਾਕਟਰ ਸਾਹਿਬ, ਉਹ ਕਹਿੰਦੇ ਕਿ ਹਾਂਜੀ, ਅਰੈਸਟ ਕਰਕੇ ਲੈ ਕੇ ਗਏ।
ਤੇ ਸਰ, ਇੱਥੇ ਹੁਣ ਕਿੰਨੇ ਜਣੇ ਦਾਖਲ ਹੈਗੇ ਤੁਹਾਡੇ ਕੋਲ?
ਮੇਰੇ ਕੋਲ ਇਸ ਟਾਈਮ ਇੱਕ ਪੇਸ਼ੈਂਟ ਹੈਗਾ, ਮਲੂਕ ਸਿੰਘ ਸਾਨੂੰ ਬਹਾਦਰ ਸਿੰਘ ਹੈਗਾ, ਤੇ ਉਹ ਮੇਰੇ ਕੋਲ ਆਇਆ ਸੀ।
ਸਰ, ਐਮਆਰਆਈ ਕੱਟਤੀ ਇਹਨਾਂ ਦੀ?
ਹਾਂਜੀ, ਐਮਐਲਆਰ ਕੱਟ।